ਪ੍ਰਵਾਸੀ ਦੇ ਬੱਚੇ ਨੂੰ ਕੁੱਤਿਆਂ ਨੇ ਨੋਚ-ਨੋਚ ਕੇ ਮਾਰ ਦਿੱਤਾ। ਨਾਭਾ ਦੇ ਪਿੰਡ ਢਿੰਗੀ ਦੀ ਇਹ ਘਟਨਾ ਹੈ। ਬੱਚੇ ਦੀ ਦਰਦਨਾਕ ਮੌਤ ਹੋਈ ਹੈ। ਨਾਭਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਅਵਾਰਾ ਕੁੱਤਿਆਂ ਦੇ ਵੱਲੋਂ ਬੱਚੇ ਨੂੰ ਨੋਚ-ਨੋਚ ਕੇ ਮਾਰ ਦਿੱਤਾ ਹੈ। ਸੋ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ। ਸੋ ਨਾਭਾ ਦੇ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ।
बच्चे उधर से आ रहा था जी, वो करने से आलू चुकने गया था जो कुत्ता मगरो पकड़ के उसको पूरा गल बट दिया है जी। उसके बाद में पूरा बाजू भी खत्म कर दिया है जी।
आपको किसने बताया ये ऐसी बात?
मेरे घर वाले फोन किया था तो मैं स्प्रे करता था जी, पच के आया जी, तब तक मैं सारा पास टूटने लग गया। उसके बाद में वो देखा था आलू के खेत में एक ने पे था, वहीं मर गया था जी।
किसके साथ गया था?
अपना मम्मी के साथ में गया था जी।
पहले भी जाता रहता था?
हाँ, पहले भी जाता था जी।
नाम क्या है इसका?
सीएम कुमार जी।
शिवम कुमार।
हाँ जी।
ਆਂਟੀ ਨੂੰ ਕਿਹਾ, ਫਿਰ ਆਂਟੀ ਭੱਜ ਕੇ ਗਿਆ ਜੀ।
फिर अ, कैसे कंडीशन थी वहाँ पर?
ਉੱਥੇ ਤਾਂ ਬਹੁਤ ਸਾਰੇ ਕੁੱਤੇ ਸੀ ਜੀ।
ਕਿੰਨੇ ਕੁ ਅੰਦਾਜ਼ਾ?
ਨੌ ਦਸ ਨੇ ਜੀ।
ਅੱਛਾ, ਤੁਹਾਡੇ ਸਾਹਮਣੇ ਪੈ ਗਏ ਤੁਹਾਡੇ ਭਰਾ ਨੂੰ?
ਹਾਂਜੀ।
ਉੱਥੇ ਅਵਾਰਾ ਕੁੱਤਿਆਂ ਦਾ ਹੈ ਜੀ ਬੱਚਾ, ਆਲੂ ਚੁਗਣ ਗਏ ਸੀ ਖੇਤ ਦੇ ਵਿੱਚ, ਸਾਡੀ ਨਾਲ ਪੈਲੀ ਆ ਉੱਥੇ ਤਕਰੀਬਨ ਦੋ ਕਿੱਲੇ ਦੇ ਬਾਹੀ ਦੇ ਵਿੱਚ ਬੜਾ ਰੌਲਾ ਪੈ ਰਿਹਾ ਤੇ ਫਿਰ ਅਸੀਂ, ਮੈਂ ਤੇ ਮੇਰੀ ਵਾਈਫ ਗਏ ਉੱਥੇ, ਛਡਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ, ਨਹੀਂ ਬੱਚੇ ਨੂੰ।
ਕਿਵੇਂ ਕੰਡੀਸ਼ਨ ਸੀ ਬੱਚੇ ਦੀ ਫਿਰ?
ਹਾਲ- ਹਾਲਤ ਜੀ ਉਹਦੀ ਨਾਲੇ ਆਪਣੀ ਗਰਦਨ ਖਾ ਲਈ ਪਿੱਛੋਂ, ਖੋਪੜੀ ਖਾ ਲਈ, ਇੱਕ ਬਾਂਹ ਜੀ, ਇੱਕ ਲੱਤ ਜੀ।
ਪਹਿਲਾਂ ਵੀ ਕੋਈ ਇਸ ਤਰ੍ਹਾਂ?
ਪਹਿਲਾਂ ਹੋਇਆ ਜੀ, ਸਾਡੇ ਬੁਲਦ ਨਾਲ ਹੋਇਆ ਜੀ, ਬੈੜੇ ਨਾਲ, ਸਾਡਾ ਬੈੜਾ ਢਾਇਆ ਜੀ ਉੱਥੇ। ਪਿਛਲੇ ਸਾਲ ਇੱਕ ਬੱਚਾ ਉਹ ਵੀ ਸੀ ਆਪਣੇ ਪਿੰਡ ਦੇ ਜੀ।
ਠੀਕ ਹੈ।
ਉਹਦਾ ਵੀ ਤਕ- ਤਕਰੀਬਨ ਬਹੁਤ ਹਾਲਤ ਖਰਾਬ ਸੀ ਉਹਦੀ।
ਕਿਹੜੇ ਪਿੰਡ 'ਚ ਖੇਤ ਹੈ ਇਹ?
ਇਹ ਢਿੰਗੀ 'ਚ ਆਉਂਦਾ ਜੀ।
ਪਿੰਡ ਪੈਲੀ ਆ ਜੀ।
ਢਿੰਗੀ ਪਿੰਡ ਤੇ ਪਹਿਲੀ ਆ।
ਕਿੰਨੇ ਕੁ ਕੁੱਤੇ ਸੀ ਅੰਦਾਜ਼ਾ?
ਉੱਤੇ ਤਕਰੀਬਨ ਦਸ ਬਾਰਾਂ ਕੁੱਤੇ ਨੇ ਜੀ।
ਅੱਛਾ, ਪਹਿਲਾਂ ਵੀ ਜਿਹੜਾ ਬੰਦਾ ਉੱਥੇ ਜਾਂਦਾ ਉਹਨੂੰ ਪੈਂਦੇ ਨੇ?
ਹਾਂਜੀ।
ਸਭ ਨੂੰ ਪੈਂਦੇ ਨੇ ਜੀ, ਕਿਸੇ ਨੂੰ ਛੱਡਦੇ ਨਹੀਂ ਹੈਗੇ ਜੀ ਉਹ।
ਤੇ ਖੇਤ ਵਾਲਾ ਏਰੀਆ ਕਿਹਦਾ ਜਿਹਦੇ 'ਚ ਰਹਿੰਦੇ ਨੇ?
ਖੇਤ ਵਾਲਾ ਏਰੀਆ ਤਾਂ ਜੀ ਚੱਲੋ ਜੀ, ਉਹ ਤਾਂ ਜੀ ਅਵਾਰਾ ਕੁੱਤੇ ਨੇ ਜੀ, ਕੋਈ ਪਤਾ ਨਹੀਂ ਕਿਹੜੇ ਖੇਤ 'ਚ ਕਿੱਥੇ ਨੂੰ ਵਾਰ ਕਰ ਦੇਣ ਉਹ।
ਰਹਿਣ ਤਾਂ ਇਹ ਕਰੀ ਜਾਂਦੇ ਨੇ,
ਦੇਖੋ, ਜਿਹੜਾ ਬੱਚਾ ਸੀ ਉਹ ਸਾਡੇ ਕੋਲ ਆਇਆ ਸੀ, ਬਰੋਡ ਡੈਡ ਸੀ। ਜਦੋਂ ਅਸੀਂ ਉਹਦਾ ਐਗਜ਼ਾਮੀਨੇਸ਼ਨ ਕੀਤਾ, ਉਹਦੀ ਬੋਡੀ ਤੇ ਕਾਫੀ ਜ਼ਿਆਦਾ ਸੱਟਾਂ ਸੀ, ਮਤਲਬ ਮਿਊਟੀਲੇਟਿਡ ਬੋਡੀ ਸੀਗੀ, ਜਿਵੇਂ ਖਾਈ ਹੁੰਦੀ ਹੈ ਕਿਸੇ ਚੀਜ਼ ਨੂੰ। ਐਸ ਪਰ ਜਿਹੜੇ ਅਟੈਂਡੈਂਟ ਸੀ ਉਹ ਕਹਿੰਦੇ ਸੀ ਵੀ ਡੋਗ ਨੇ ਬਾਈਟ ਕੀਤੀ ਹੈ ਕਾਫੀ, ਪਰ ਦੇਖਣ 'ਚ ਵੀ ਲੱਗ ਰਿਹਾ ਵੀ ਹਾਂ ਡੋਗ ਨੇ ਕੀਤੀ ਹੋਣੀ। ਬਾਕੀ ਹਲੇ ਅਸੀਂ ਮੋਰਚਰੀ ਸ਼ਿਫਟ ਕਰਤੀ ਹੈ ਬੋਡੀ, ਜਦੋਂ ਅਸੀਂ ਪੋਸਟਮਾਰਟਮ ਕਰਾਂਗੇ ਉਦੋਂ ਹੀ ਦੱਸ ਸਕਦੇ ਹਾਂ ਵੀ ਕੀ ਅਸਲ ਕਾਰਨ ਕੀ ਹੈ।
ਨਾਮ ਕੀ ਸੀ, ਕਿੰਨੀ ਕੁ ਉਮਰ ਆ?